ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਸਾਡੇ ਠੀਕ ਠਾਕ ਹੋਣਗੇ।
ਠੀਕ ਹੋਣਗੇ, ਵਾਕਿਆ ਸਹੀ ਗੱਲ ਆ।
ਤੇ ਅੱਜ ਆਪਾਂ ਹੁਣ ਵੀਡੀਓ ਬਣਾ ਕੇ ਹਟੇ ਆ, ਘਰ ਬਣਾਈ ਸੀ ਥੋੜੀ ਜੀ, ਤੇ ਆਪਾਂ ਜਾਣਾ ਵਾ ਹੁਣ ਤੁਗਲਵਾਲ, ਤੇ ਦੋ ਵੀਡੀਓ ਉੱਥੇ ਜਾ ਕੇ ਆਪਾਂ ਬਣਾਉਣੀਆਂ ਵਾ।
ਹਾਂਜੀ ਹਾਂਜੀ,
ਤੇ ਨਾਲੇ ਅੱਜ ਬੜਾ ਖਾਸ ਦਿਨ ਵਾ, ਅੱਜ ਸਾਡੇ ਮੰਮੀ ਡੈਡੀ ਦੀ ਐਨਵਰਸਰੀ ਆ, ਤੇ ਆਪਾਂ ਸੈਲੀਬ੍ਰੇਟ ਵੀ ਕਰਾਂਗੇ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ।
ਸਹੀ ਗੱਲ ਆ। ਬਿਲਕੁਲ ਜੀ ਬਿਲਕੁਲ।
ਤੇ ਇਹ ਆ ਕਿ ਚਲੋ ਪਰਮਾਤਮਾ ਲੰਮੀ ਲੰਮੀ ਉਮਰ ਕਰੇ ਮੰਮੀ ਡੈਡੀ ਦੀ, ਸੱਚੇ ਪਾਤਸ਼ਾਹ ਪਰਮਾਤਮਾ ਸਾਰਿਆਂ ਦੇ ਮਾਪਿਓ ਜਿਹੜੇ ਉਹਨਾਂ ਦੀ ਲੰਮੀ ਲੰਮੀ ਉਮਰ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਆ। ਬਿਲਕੁਲ ਬਿਲਕੁਲ ਸਹੀ ਗੱਲ।
ਮੈਂ ਇਹੋ ਅਰਦਾਸ ਕਰਨੀ ਆ ਬਾਬਾ ਜੀ, ਮਾਪਿਓ ਜਿਹੜੇ ਉਹ ਸਦਾ ਹੀ ਚਾਹੀਦੇ ਹੁੰਦੇ ਆ ਤੇ ਸਦਾ ਹੀ ਨਾਲ ਰਹਿਣ ਵਾਹਿਗੁਰੂ।
ਬਿਲਕੁਲ ਬਿਲਕੁਲ ਸਹੀ ਗੱਲ।
ਤੇ ਅੱਜ ਉਹਨਾਂ ਦੀ ਐਨਵਰਸਰੀ ਆ ਤੇ ਉਣੰਜਵਾਂ ਸਾਲ ਆ ਉਹਨਾਂ ਦੇ ਵਿਆਹ ਨੂੰ, ਉਣੰਜਾ ਸਾਲ ਹੋ ਜਾਣੇ ਆ।
ਠੀਕ ਹੈ ਠੀਕ ਹੈ। ਠੀਕ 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 ਠੀਕ।
ਹਾਂਜੀ, ਤੇ ਪੰਜਾਹਵਾਂ ਸਾਲ ਲੱਗ ਜਾਣਾ।
ਹਾਂਜੀ ਹਾਂਜੀ।
ਹਾਂਜੀ, ਤੇ ਅੱਜ ਆਪਾਂ ਜਾ ਕੇ ਤੇ ਫਿਰ ਉੱਥੇ
ਭੂਆ ਸੁਖਵਿੰਦਰ ਦੀ ਵੀ ਹਰੇ ਨਾਲ ਹੀ ਵਿਆਹ ਇਕੱਠਾ ਹੋਇਆ ਸੀ ਇਹਨਾਂ ਦਾ?
ਸੁਖਜੀਤ ਦੀ, ਹਾਂਜੀ, ਸੁੱਖੋ ਭੂਆ ਦੀ ਨਾਲ ਹੀਗੀ।
ਹਾਂਜੀ ਹਾਂਜੀ।
ਉਹਨਾਂ ਦਾ ਇੱਕ ਦਿਨ ਪਹਿਲਾਂ ਹੋਇਆ ਸੀ, ਇੱਦਾਂ ਇੱਕ ਦਿਨ ਛੱਡ ਕੇ ਇੱਕ ਦਿਨ ਪਹਿਲਾਂ ਹੋਇਆ ਸੀਗਾ, ਤੇ ਇਹਨਾਂ ਦਾ ਇੱਕ ਦਿਨ ਵਿੱਚ ਗੈਪ ਸੀਗਾ।
ਅੱਛਾ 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 ਅੱਛਾ। ਹਾਂ ਹਾਂ ਹਾਂ।
ਤੇ ਇਹ ਭੈਣ ਭਰਾਵਾਂ ਦਾ ਵਿਆਹ ਜਿਹੜਾ ਵਾ ਇਕੱਠਾ ਹੀ ਹੋਇਆ ਸੀਗਾ।
ਇਕੱਠਾ ਹੋਇਆ ਹੈ, ਠੀਕ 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 ਠੀਕ।
ਤੇ ਚਲੋ ਜਾ ਕੇ ਤੁਹਾਨੂੰ ਪਿੰਡ ਤੇ ਸ਼ੇਅਰ ਕਰਦੇ ਆ ਸਾਰਾ ਕੁਝ ਤੁਹਾਡੇ ਨਾਲ।
ਸਹੀ ਗੱਲ ਆ।
ਉੱਥੇ ਸਾਡਾ ਗੁਰਸ਼ਰਨਵੀਰ ਵੀ ਆ, ਪ੍ਰਭ ਵੀ ਆ, ਗੁਰਜਿੰਦਰ ਵੀ ਆ, ਦਲਜੀਤ ਵੀ ਆ, ਪੰਥ ਹੁਣੀ ਆ, ਹਨਾ, ਸਾਰੇ ਉੱਥੇ ਇਕੱਠੇ ਆ।
ਸਾਰੇ ਪਹੁੰਚੇ ਉੱਥੇ।
ਨਾਲੇ ਸਾਰਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਨਾਲੇ ਐਨਵਰਸਰੀ ਮਨਾਉਂਦੇ ਆ।
ਬਿਲਕੁਲ ਜੀ ਬਿਲਕੁਲ ਠੀਕ ਹੈ। ਹਾਂਜੀ ਹਾਂਜੀ।
ਤੇ ਤੁਸੀਂ ਦਿਓ ਸਾਰੇ ਜਾਣੇ ਦੁਆਵਾਂ, ਤੁਹਾਡੀਆਂ ਦੁਆਵਾਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਇੱਥੇ ਨਹੀਂ ਹੈ।
ਤੇ ਬੜੀ ਖੁਸ਼ੀ ਹੁੰਦੀ ਮਨ ਨਾਲ ਜਦੋਂ ਤੁਸੀਂ ਲਿਖਦੇ ਜੇ ਨਾ ਕਿ ਪਰਮਾਤਮਾ ਲੰਮੀ ਉਮਰ ਕਰੇ, ਤੁਹਾਡੀ ਚੜ੍ਹਦੀ ਕਲਾ।
ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਆ।
ਸੱਚੀ ਗੱਲ ਆ, ਉਦੋਂ ਇੰਨੀ ਮਨ ਨੂੰ ਖੁਸ਼ੀ ਹੁੰਦੀ ਵੀ ਇੰਨਾ ਪਿਆਰ ਕਰਨ ਵਾਲੇ ਭੈਣ ਭਰਾ ਵਾ, ਇੰਨੀਆਂ ਅਸੀਸਾਂ ਦਿੰਦੇ ਆ ਨਾ, ਤੇ ਬਹੁਤ ਦਿਲ ਨੂੰ ਖੁਸ਼ੀ ਹੁੰਦੀ ਆ।
ਮਨ ਖੁਸ਼ ਹੋ ਜਾਂਦਾ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਤੇ ਉਦੋਂ
ਤੁਹਾਡੀਆਂ ਸੀਸਾਂ ਦਾ ਹੀ ਸਦਕਾ ਸਭ ਹਨਾ।
ਸਭ ਕੁਛ ਵਾ, ਤੁਹਾਡੇ ਨਾਲ ਹੀ ਆਪਾਂ ਵਾਂ।
ਹਾਂ ਬਿਲਕੁਲ ਬਿਲਕੁਲ, ਤੁਹਾਡੇ ਨਾਲ ਹੀ ਆਪਾਂ ਵਾਂ।
ਤੇ ਜਦੋਂ ਮਤਲਬ ਤੁਹਾਡੇ ਕਮੈਂਟ ਪੜ੍ਹੀ ਦੀ ਆ ਨਾ, ਤੇ ਦਿਲ ਕਰਦਾ ਵਾ ਕਿ ਤੁਹਾਨੂੰ ਮਿਲੀਏ ਸਾਰਿਆਂ ਨੂੰ, ਵੀ ਮਤਲਬ ਇੰਨਾ ਪਿਆਰ ਕਰਨ ਵਾਲੇ ਭੈਣ ਭਰਾ ਸਾਡੇ ਹੈਗੇ ਆ, ਹਨਾ। ਤੇ ਦਿਲ ਕਰਦਾ ਹੁੰਦਾ ਉਦੋਂ ਵੀ ਆਪਣੇ ਭੈਣ ਭਰਾਵਾਂ ਨੂੰ ਮਿਲੀਏ ਆਪਾਂ। ਤੇ ਚਲੋ ਮਾਲਕ ਨੇ ਚਾਹਿਆ ਤੇ ਸਾਡੇ ਮੇਲ ਵੀ ਜ਼ਰੂਰ ਹੋਣਗੇ, ਠੀਕ ਆ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਹੁਣ ਆਪਾਂ ਚੱਲੇ ਆ ਤੇ ਜਾ ਕੇ ਨਾਲੇ ਤੇ ਬਣਾਉਣੀਆਂ, ਪਹਿਲਾਂ ਆਪਾਂ ਕਰਨਾ ਵਾ ਸੈਲੀਬ੍ਰੇਸ਼ਨ ਕਰਾਂਗੇ, ਹਨਾ, ਤੇ ਫਿਰ ਬਾਅਦ ਵਿੱਚ ਆਪਾਂ ਵੀਡੀਓ ਵੀ ਬਣਾਵਾਂਗੇ ਆਪਣੀਆਂ, ਕਿਉਂਕਿ
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀਵਨ ਜੋਤ, ਇੱਕ ਗੱਲ ਆ, ਕਹਿੰਦੇ ਵੀ ਤੁਹਾਡਾ ਜੱਸ ਨਾਲ ਕੀ ਰਿਸ਼ਤਾ, ਦੱਸਿਓ ਇਹਨਾਂ ਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ।
ਜੱਸ ਨਾਲ ਜੱਸ ਨਾਲ ਸਾਡਾ ਪਿਆਰ ਦਾ ਰਿਸ਼ਤਾ ਵਾ, ਤੇ ਇੰਨਾ ਕੋਈ ਆਪਣੇ ਸਕੇ ਭੈਣ ਭਰਾਵਾਂ ਨਾਲ ਨਹੀਂ ਕਰਦਾ ਜਿੰਨਾ ਜੱਸ ਸਾਡੇ ਨਾਲ ਕਰਦੀ ਆ।
ਪਿਆਰ ਦਾ, ਸਹੀ ਗੱਲ ਆ। ਬਿਲਕੁਲ ਸਹੀ ਗੱਲ ਆ।
ਤੇ ਬਹੁਤ ਚੰਗੀ ਕੁੜੀ ਆ, ਪਰਮ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ।
ਤੇ ਚਲੋ ਮਾਲਕ ਤਰੱਕੀਆਂ ਬਖਸ਼ੇ ਉਹਨਾਂ ਨੂੰ, ਕਾਮਯਾਬ ਹੋਣ ਆਪਣੀ ਜ਼ਿੰਦਗੀ ਵਿੱਚ ਉਹ ਵੀ।
ਬਿਲਕੁਲ ਬਿਲਕੁਲ। ਤੁਹਾਨੂੰ ਇੱਕ ਹੋਰ ਗੁੱਡ ਨਿਊਜ਼ ਦਵਾਂਗੇ ਆਪਾਂ, ਤੇ ਇੱਕ ਦੋ ਦਿਨ ਠਹਿਰ ਜਾਓ, ਹਨਾ?
ਹਾਂਜੀ ਹਾਂਜੀ। ਤੇ ਇੱਕ ਦੋ ਦਿਨ ਚ, ਹਾਂ।
ਠੀਕ ਨੀ?
ਤੇ ਬਾਕੀ ਇਹ ਆ ਵੀ ਸਾਡੀ ਸਾਰੀ ਟੀਮ ਹੀ ਬੜੀ ਵਧੀਆ ਵਾ, ਸਾਰੇ ਬੜਾ ਪਿਆਰ ਕਰਦੇ ਆ ਆਪਸ ਵਿੱਚ, ਮਤਲਬ ਵਧੀਆ ਵਾ ਸਾਰੇ।
ਹਾਂ, ਸਾਰੇ ਬੜਾ ਪਿਆਰ ਕਰਦੇ ਆ। ਇਹ ਆ ਵੀ ਕੋਈ ਮਾੜੀ ਸੋਚ ਵਾਲਾ ਉੱਥੇ ਬੰਦਾ ਹੈ ਨਹੀਂਗਾ, ਜਿਸ ਤਰ੍ਹਾਂ ਮਰਜ਼ੀ ਹੈ ਨਾ, ਸਾਰੇ ਬੜੇ ਆਪਣੇ ਪ੍ਰੇਮ ਭਾਵ ਨਾਲ ਰਹਿੰਦੇ ਆਪਣੇ ਨਾਲ ਵਧੀਆ ਤਰੀਕੇ ਨਾਲ।
ਹਾਂ, ਸਹੀ ਗੱਲ ਆ। ਹੂੰ, ਨਵ ਪਿੰਦਰ ਉਹ ਵੀ ਬੜੇ ਵਧੀਆ ਵਾ, ਉਹਨਾਂ ਨੂੰ ਵੀ ਕੋਈ ਮਤਲਬ ਨਹੀਂ ਹੁੰਦਾ ਕਿਸੇ ਦੀ ਗੱਲ ਕਿਸੇ ਨਾਲ ਨਹੀਂ ਕਰਨੀ।
ਹਾਂ ਬਿਲਕੁਲ ਬਿਲਕੁਲ।
ਤੇ ਜਸਪਰ ਵੀ ਬਹੁਤ ਵਧੀਆ ਵਾ, ਤੇ ਜਸਵਿੰਦਰ ਭੈਣ ਜੀ ਤੇ ਮਨਵੀਰ ਭਾਜੀ ਬਹੁਤ ਵਧੀਆ, ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਉਹ ਵੀ ਬੜੇ ਵਧੀਆ ਵਾ, ਵੀ ਸਾਰੇ ਬੜੇ ਪਿਆਰ ਨਾਲ ਰਹਿੰਦੇ ਆ, ਮਤਲਬ ਕਿ ਦੂਜੀ ਕੋਈ ਗੱਲ ਹੀ ਨਹੀਂ ਹੁੰਦੀ ਉੱਥੇ ਵੀ ਜਾਂ ਕਿਸੇ ਦੀ ਕੋਈ ਗੱਲ ਕਰਦਾ ਜਾਂ ਕਿੱਦਾਂ।
ਬਹੁਤ ਵਧੀਆ। ਇਹ ਆ ਵੀ ਚਲੋ ਸਾਰੇ ਅਹ, ਹਾਂਜੀ, ਸਾਰੇ ਤੁਹਾਨੂੰ ਪਤਾ ਹੀ ਆ। ਬਿਲਕੁਲ ਬਿਲਕੁਲ ਸਹੀ ਗੱਲ ਆ।
ਬੜੇ ਪਿਆਰ ਨਾਲ ਰਹਿੰਦੇ ਆ ਸਾਰੇ।
ਜੀਵਨ ਸਾਰੇ ਉੱਥੇ ਆਪਣਾ ਕੰਮ ਧੰਦਾ ਕਰਨ ਜਾਂਦੇ, ਉੱਥੇ ਕਿਹੜੀ ਕਹਿੰਦਾ ਕੋਈ ਪੈਲੀ ਵੱਟਦਾ ਸਾਡਾ ਹੈਗਾ ਕਿ ਠੀਕ ਨਹੀਂ।
ਹਾਂ ਹਾਂਜੀ, ਬੜਾ ਵਧੀਆ ਟਾਈਮ ਨਿਕਲਣ ਡਿਆ ਵਾ।
ਤੇ ਬੜਾ ਵਧੀਆ ਤਰੀਕੇ ਨਾਲ ਸਾਰਾ ਕੰਮ ਹੁੰਦਾ ਵਾ।
ਚਲੋ ਪਰਮਾਤਮਾ ਕਰੇ ਕਿ ਸਾਡਾ ਇਦਾਂ ਹੀ ਟਾਈਮ ਜਿਹੜਾ ਵਾ ਜਿੱਦਾਂ ਨਿਕਲਣ ਡਿਆ ਉਦਾਂ ਹੀ ਨਿਕਲੇ ਅੱਗੋਂ ਵੀ।
ਹਾਂ, ਚਾਹ ਪੀ ਲਾ ਕੇ ਜਾ ਕੇ ਪੇਕੇ ਪੀਣੀ ਆ।
ਪੇਕੇ ਪੀਣੀ ਆ ਜਾ ਕੇ, ਜਿੱਤ ਵਧੀਆ ਵਧੀਆ ਖਾਣੇ ਵੀ ਖਾਣੇ ਪੇਕੇ ਜਾ ਕੇ। ਤੇ ਚਲੋ ਫਿਰ ਹੁਣ ਵੀਡੀਓ ਬਣਾਈ ਤੇ ਹੁਣ ਆਹ ਚੇਂਜ ਕਰ ਲਈਏ ਕੱਪੜੇ ਆਪਣੇ, ਹਨਾ।
ਚਲੋ ਚਲੋ, ਇੱਕ ਮਿੰਟ ਵੱਜਣਾ, ਇਹ ਕਿਹੜੀ ਗੱਲ ਆ।
ਹਾਂ, ਤੇ ਚਾਹ ਬਣਾ ਕੇ ਤੇ ਆਪਾਂ ਚੱਲੇ ਆ ਹੁਣ ਫਿਰ।
ਸਹੀ ਗੱਲ ਆ।
ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਚਲੋ ਮਿਲਾਉਂਦੇ ਆ ਤੁਹਾਨੂੰ ਜਾ ਕੇ ਤੁਗਲਵਾਲ
ਸਾ- ਸਾਰਿਆਂ ਨੂੰ ਬਿਲਕੁਲ ਠੀਕ ਹੈ।
ਸਾਰਿਆਂ ਨੂੰ।
ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਇਕੱਠੇ ਹੋਏ ਆ ਕਿਉਂਕਿ ਅੱਜ ਆ ਸਾਡੇ ਮੰਮੀ ਡੈਡੀ ਦੀ ਐਨਵਰਸਰੀ ਤੇ ਉਣੰਜਾ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ।
ਹਾਂਜੀ।
ਉਣੰਜਾ ਭੈਣੇ ਕਿੱਦਾਂ ਗਿਣ ਲਏ?
ਹਾਂਜੀ,
ਉਹ ਮੇਰੀ ਗੱਲ ਸੁਣੋ, ਹੋਰ ਵੀ ਕਿਹਨੂੰ ਪੁੱਛ ਲੈਣਾ, ਗਲਤੀ ਨਾ ਖਾ ਜਿਓ।
ਲੈ ਦੱਸ।
ਡੈਡੀ ਤਰੀਕ ਲਿਖੀ ਸੀ। ਨਹੀਂ, ਸੱਚੀ ਦੱਸੋ ਵੀ ਕਿੱਦਾਂ ਲੱਗਾ ਪਤਾ ਇੰਜਾ ਹੋ ਗਏ ਆ?
ਲਿਖੀ ਤਰੀਕ।
ਮੈਂ ਤੁਹਾਨੂੰ ਦੱਸਦੀ ਆ, ਮੇਰੇ ਭੂਆ ਜੀ ਆ ਇੱਥੇ ਮਾਨ, ਸਾਡੇ ਨਾਲ ਹੀ ਪਿੰਡ ਵਾ ਮਾਨ, ਮੈਂ ਪਹਿਲਾਂ ਵੀ ਦੱਸਿਆ ਸੀ।
ਸਾਡੇ ਸਾਰੇ ਦੇ ਭੂਆ।
ਆਹੋ, ਸਾਰੇ ਮੇਰੇ ਭੂਆ
ਆਹੋ, ਸਾਰਿਆਂ ਦੇ ਭੂਆ ਜੀ।
ਆਹੋ,
ਜੀ ਨਹੀਂ ਆ।
ਹੈਂ, ਉਹ ਮੇਰੇ
ਤੇਰੀ ਕੱਲੀ ਨਹੀਂ।
ਆਹੋ।
ਭੂਆ ਜੀ ਵੀ ਮੈਂ ਕਹਿੰਦੀ ਆ ਜਿੱਦਾਂ ਮੇਰੇ ਗੁਆਂਢੀ ਵੀ ਆ ਉਹ, ਹਨਾ,
ਐ
ਫੇਵਰੇਟ ਭੂਆ ਹੁੰਦੀ ਨਾ, ਕਈ ਫੇਵਰੇਟ ਹੁੰਦੀਆਂ।
ਫੇਵਰਟ ਭੂਆ।
ਅੱਛਾ,
ਤੇ ਉਹ ਹੈਗੇ ਸਾਡੇ ਪਿੰਡ ਨਾਲ ਹੀ ਸਿੱਧਵਾਂ, ਇੱਧਰ ਸਿੱਧਵਾਂ ਦਾ ਅੱਡਾ ਤੇ ਇੱਧਰ ਨਾਲ ਹੀ ਮਾਨੀ ਹੈ। ਤੇ ਉਹ ਡੈਡੀ ਤੋਂ ਵੱਡੇ ਆ ਤੇ ਉਹਨਾਂ ਦਾ ਵਿਆਹ ਡੈਡੀ ਤੋਂ ਇੱਕ ਦਿਨ ਪਹਿਲਾਂ ਹੋਇਆ ਸੀਗਾ, ਇੱਕ ਦਿਨ ਦਾ ਗੈਪ ਸੀ ਵਿੱਚ।
ਇੱਕ ਦਿਨ ਦਾ ਗੈਪ ਹੀ ਵਿੱਚ।
ਤੇ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਤੇ ਇੱਕ ਦਿਨ ਛੱਡ ਕੇ ਤੇ ਫਿਰ ਡੈਡੀ ਉਹਨਾਂ ਦਾ ਵਿਆਹ ਸੀਗਾ। ਤੇ ਉਹਨਾਂ ਨੇ ਤਰੀਕ ਲਿਖੀ ਆ ਤੇ ਉਹ ਹਮੇਸ਼ਾ ਹਰ ਟਾਈਮ ਉਹਨਾਂ ਨੂੰ ਮਤਲਬ ਹੁੰਦਾ ਵਾ ਵੀ ਉਹਨਾਂ ਦਾ ਫੋਨ ਆ ਵੀ ਗਿਆ ਵਾ, ਉਹਨਾਂ ਨੇ ਵਧਾਈ ਦੇਤੀ ਆਪਣੇ ਭਰਾ ਭਰਜਾਈ ਨੂੰ। ਤੇ ਹੁਣ ਅਸੀਂ ਸੋਚਿਆ ਵੀ ਅਸੀਂ ਹੁਣ ਇਕੱਠੇ ਹੋਏ ਸਾਰੇ ਜਣੇ, ਨਾਲੇ ਵੀਡੀਓ ਬਣਾਈਆਂ ਪਹਿਲਾਂ ਤੇ ਨਾਲੇ ਹੁਣ ਅਸੀਂ ਕਿਹਾ ਵੀ ਆਪਾਂ ਵੀ ਪਾਰਟੀ ਕਰੀਏ, ਅੱਜ ਦਿਨ ਨੂੰ ਯਾਦ ਕਰੀਏ। ਕਿਉਂ ਸਨੀ?
ਬਿਲਕੁਲ ਬਿਲਕੁਲ,
ਹਾਂਜੀ, ਤੇ ਫਿਰ ਜਿੱਦਣ ਪੰਜਾਹ ਸਾਲ ਹੋਣਗੇ ਫਿਰ ਗੋਲਡਨ ਜੁਬਲੀ ਮਨਾਵਾਂਗੇ।
ਗੋਲਡਨ ਜੁਬਲੀ,
ਕੋਈ ਗੱਲ ਨਹੀਂ, ਜਿੱਦਾਂ ਕਹੋਗੇ ਉਦਾਂ ਹੀ ਹੋਊਗੀ।
ਫਿਰ ਹੈਵੀ ਪਾਰਟੀ ਹੋਊਗੀ।
ਪੂਰੀ ਪੂਰੀ, ਜਿੱਦਾਂ ਮੇਰੇ ਭੈਣ ਭਰਾ ਕਹਿਣਗੇ
ਤੇ ਇੱਕ ਅਰਦਾਸ
ਹੂੰ,
ਉਦਾਂ ਹੀ ਹੋਊਗੀ।
ਹੋਰ ਕਰੀਏ ਆਪਾਂ ਪਰਮਾਤਮਾ ਅੱਗੇ ਵੀ ਇਹਨਾਂ ਦੇ ਨਾ ਪਝੱਤਰ ਸਾਲ ਬਾਅਦ ਆਪਾਂ ਡਾਇਮੰਡ ਜੁਬਲੀ ਬਣਾਈ ਇਹਨਾਂ ਦੀ।
ਹਾਂਜੀ, ਹਾਂ, ਸਹੀ ਗੱਲ ਆ।
ਹਾਂ, ਮਾਲਕ
ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਵਾਹਿਗੁਰੂ ਮਿਹਰ ਕਰਨ, ਹਾਂ, ਕਿਰਪਾ ਕਰਨ ਕਿ ਆਪਾਂ ਇਹਨਾਂ ਦੀ ਡਾਇਮੰਡ ਜੁਬਲੀ ਵੀ ਮਨਾਈਏ, ਹੈਨਾ।
ਲੰਮੀ ਲੰਮੀ ਉਮਰ ਕਰਨ ਇਹਨਾਂ ਦੀ। ਹਾਂ, ਚਲੋ ਕੀ ਪਤਾ ਉਦੋਂ ਨੂੰ ਕਰਨ ਹੁਣ ਵੀ ਆ ਜਾਣ ਤੇ
ਤੇ
ਹਾਂ,
ਫੇਰ ਅਸੀਂ ਇਕੱਠੇ।
ਮਹਾਰਾਜ ਕਰੇ ਉਹਨਾਂ ਦਾ ਕੰਮ ਵਧੀਆ ਹੋਵੇ,
ਹਾਂ ਹਾਂ,
ਹਾਂ,
ਹਾਂਜੀ ਹਾਂਜੀ,
ਅਗਲੇ ਆਉਂਦੇ ਸਾਲ ਨੂੰ ਉਹ ਵੀ ਸਾਡੇ ਵਿੱਚ ਇੱਥੇ ਹੋਵੇ ਤਾਂ ਆਪਾਂ
ਉਹ ਵੀ ਆਉਣ। ਹਾਂ, ਇਕੱਠੇ
ਬਿਲਕੁਲ ਬਿਲਕੁਲ।
ਪ੍ਰੋਗਰਾਮ ਕਰੀਏ, ਵਧੀਆ
ਵਧੀਆ ਵੱਡਾ
ਮਲਾਈਏ, ਪ੍ਰੋਗਰਾਮ ਇਕੱਠਾ ਕਰੀਏ।
ਕਰੀਏ ਪ੍ਰੋਗਰਾਮ।
ਪ੍ਰੋਗਰਾਮ ਕਰੀਏ। ਚਲੋ ਵੱਡਾ ਭਰਾ ਵੀ ਲਾਗੇ ਹੋਵੇ ਨਾਲ, ਹਨਾ,
ਹਾਂ ਹਾਂ, ਬੱਚੇ ਵੀ ਨਾਲ
ਹੂੰ
ਭਰਜਾਈ ਹੋਵੇ, ਬੱਚੇ ਸਾਡੇ ਹੋਣ, ਉਹ ਵੀ ਬੇਟੀਆਂ।
ਹੋਣ।
ਉਹਨਾਂ ਨੂੰ ਤੇ ਵੈਸੇ ਹੀ ਬੜਾ ਚਾਅ ਹੁੰਦਾ ਸਮਰੀਨ ਸੰਗੀਤ ਨੂੰ।
ਹਾਂ ਹਾਂ,
ਹਾਂ, ਸਾਰੇ
ਹੂੰ,
ਜਦੋਂ ਕੇਕ ਕੱਟੀ ਦਾ ਸਭ ਤੋਂ ਪਹਿਲਾਂ ਬੇਟੀਆਂ ਹੁੰਦੀਆਂ ਸੀ ਵੀ ਅਸੀਂ ਕੇਕ ਕੱਟਣਾ ਵਾ, ਹਨਾ।
ਜਾਣੇ ਇਕੱਠੇ ਹੋ। ਹਾਂ ਹਾਂ
ਤੇ ਬੜਾ ਵਧੀਆ ਜਿਹਾ ਲੱਗਦਾ ਜਦੋਂ ਸਾਰੇ ਜਣੇ ਇਕੱਠੇ ਹੋਣ।
ਇਹ ਤਾਂ ਗੱਲ ਹੈਗੀ ਬਿਲਕੁਲ।
ਮੈਨੂੰ ਲੱਗਦਾ ਉਹਨਾਂ ਡੈਡੀ ਮੰਮੀ ਨਿੱਕੇ ਨਿੱਕੇ ਹੋਣੇ ਜਦੋਂ ਵਿਆਹ ਹੋ ਗਿਆ ਹੋਣਾ ਕਿ ਨਹੀਂ?
ਹਾਂ,
ਛੋਟੇ ਹੀ।
ਆਹੋ,
ਮੰਮੀ ਉਦੋਂ ਅਠਾਰਾਂ ਸਾਲ ਦੀ ਨਹੀਂ।
ਉਹ ਆ ਲੱਗੀ ਇਹਨਾਂ ਦੀ ਫੋਟੋ।
ਤਾਈਆਂ ਝੱਟ ਪੰਜਾਹ ਸਾਲ ਹੋ ਗਏ ਨਾ।
ਹਾਂ, ਤੇ ਸਹੀ ਗੱਲ ਆ, ਮੰਮੀ ਅਠਾਰਾਂ ਸਾਲਾਂ ਦੇ ਹੈ ਨਾ ਵਿਆਹ ਹੋ ਗਿਆ।
ਹਾਂ, ਝੱਟ ਹੀ ਨਿਕਲ ਗਿਆ ਟਾਈਮ। ਮੰਮੀ ਸ਼ਾਇਦ ਅਠਾਰਾਂ ਦੀ ਵੀ ਨਹੀਂ ਸੀ, ਹਨਾ?
ਆਹੋ,
ਐਵੇਂ ਨਾ ਤੁਸੀਂ ਮਰੀ ਜਾਓ ਹੁਣ।
ਓਏ ਆਹੋ, ਆਪਣਾ ਹਿਸਾਬ ਲਾਈ ਜਾਣ ਡੇ ਜੇ, ਉਹੀ ਗੱਲ।
ਨਹੀਂ, ਵੈਸੇ ਹੀ ਆ। ਨਹੀਂ, ਡੈਡੀ ਨੇ ਕਹਿਣਾ ਮੈਂ ਨਹੀਂ ਇਹਨਾਂ ਤੋਂ ਪੁੱਛ ਲਓ।
ਨਹੀਂ, ਮੇਰੀ ਗੱਲ ਸਨੀ, ਪਤਾ ਇਹ ਕਹਿੰਦੇ ਵੀ ਮੈਂ
ਆਹੋ।
ਆਹ
ਪਤਾ ਕੀ ਕਹਿੰਦੀ ਮੈਨੂੰ, ਮੇਰੇ ਮੰਮੀ ਡੈਡੀ ਦੇ ਵਿਆਹ ਤੇ ਬਰਾਤੇ ਨਹੀਂ ਖੜਿਆ ਇਹ।
ਆਹ
ਮੰਮੀ ਨੂੰ ਪੁੱਛੋ। ਡੈਡੀ ਹਮੇਸ਼ਾ ਕਹਿੰਦੇ ਮੈਂ ਤੁਹਾਡੀ ਮੰਮੀ ਤੋਂ ਨਿੱਕਾ ਵਾ, ਇਹ ਮੇਰੇ ਤੋਂ ਵੱਡੀ ਹੈ ਨਾ ਡੈਡੀ।
ਹਾਂ। ਉਹ ਚਲੋ ਮੇਰੀ ਗੱਲ ਸੁਣੋ, ਓਏ
ਪਤਾ ਗੱਲ ਕੀ ਆ, ਡੈਡੀ ਦਾ ਕਸੂਰ ਨਹੀਂ ਗਾ, ਸਾਰੇ ਬੰਦੇ ਕਹਿੰਦੇ ਆ ਵੀ ਨਿੱਕੇ ਆ।
ਗੱਲਾਂ ਗੱਲਾਂ ਦੇ ਵਿੱਚ ਨਾ ਆਹ ਕੇਕ ਪਿਘਲ ਜਾਣਾ ਜਿੰਨੀ ਗਰਮੀ ਪੈਣ ਡਈ ਆ, ਇਹਨੂੰ ਸਾਂਭੋ ਟਾਈਮ ਨਾਲ।
ਸਹੀ ਗੱਲ ਆ, ਇਹਨੂੰ ਕਰੋ, ਇਹਦੀ ਗਰਦਨ ਲਾਓ।
ਹੈਂ, ਸਹੀ ਗੱਲ ਹੈ ਜੀ।
ਆਓ ਡੈਡੀ ਮੰਮੀ ਜੀ, ਫੜੋ ਦੋਵੇਂ ਜਾਣੇ
ਚਲੋ ਅਗਲੇ ਇੱਕ ਮਿੰਟ।
ਇਹਨੂੰ ਪੇਟ ਚ
ਇਕੱਠੇ, ਫੜੋ ਦੋਵੇਂ ਜਾਣੇ।
ਹਾਂਜੀ ਹਾਂਜੀ।
ਚਲੋ ਫੜੋ, ਇਕੱਠੇ ਫੜੋ, ਇਕੱਠੇ
ਚਲੋ ਫੜੋ ਫੜੋ।
ਨਹੀਂ ਹੱਥ ਨਹੀਂ
ਫੜੋ।
ਜਿੱਦਾਂ
ਥੋੜਾ। ਚਲੋ ਪੰਨ, ਤੂੰ ਵੀ ਫੜ, ਤੂੰ
ਕਰਦਾ ਨਹੀਂ।
ਲਓ
ਵੀ ਫੜ। ਮੰਮੀ, ਤੁਸੀਂ ਫੜੋ।
ਜਿੱਦਾਂ ਪੱਲਾ ਨਹੀਂ ਫੜਾਇਆ ਤੂੰ, ਇਦਾਂ ਇਕੱਠੀ ਕਰਦੇ ਫੜੋ
ਮੰਮੀ ਕਰਦ ਫੜੋ,
ਕਰਦ ਫੜੋ ਨਾਲ।
ਨਾਲ।
ਚੱਲ anniversary.
Happy marriage anniversary, happy marriage anniversary.
ਚਲ ਆ ਜਾਓ।
ਚਲੋ ਜੀ।
ਚਲੋ ਹੁਣ ਕੇਕ ਖਵਾਓ।
ਲਓ ਜੀ।
ਲਓ ਜੀ। ਮੈਰਿਜ ਵਧਾਈਆਂ ਹੋਣ ਜੀ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਵਧਾਈਆਂ।
ਮੰਮੀ ਹੁਣ ਤੁਸੀਂ ਖਵਾਓ, ਅੰਮੀ ਡੈਡੀ ਨੂੰ ਖਵਾਓ।
ਯਾ
ਮੈਂ ਆਪੇ ਖਾ ਲੈਣਾ।
ਡੈਡੀ ਦਾ
ਅੱਛਾ।
ਖਵਾਉਣਗੇ ਕਿ
ਇਹ ਲੈ ਚਲੋ ਜੀ।
ਮੈਂ ਗਿਆ ਨਾ, ਮੈਂ ਗਿਆ ਨਾ, ਉਦੋਂ ਪੋਜ ਬਾਜ ਬਣਦੇ ਹੁੰਦੇ ਕਿ ਨਹੀਂ, ਇਹਦਾ ਫੋਨ ਖਾਣ ਦੇ ਕਿ ਨਹੀਂ?
ਮੁਬਾਰਕਾਂ ਹੋਣ ਜੀ ਬਹੁਤ ਬਹੁਤ।
ਨਾ ਨਾ, ਐਲਬਮ ਪਈ ਹੈ ਭਾਜੀ ਘਰੇ,
ਨਾ ਉਹਦੇ ਜਿਹੜੇ ਲੰਮੇ ਘੁੰਡ ਹੁੰਦੇ ਸੀਗੇ, ਐਲਬਮ 'ਚ ਮੰਮੀ ਤੋਂ ਕੋਈ ਫੋਟੋ ਵੀ ਨਹੀਂ।
ਹਾਂ,
ਆਹੋ।
ਉਹ ਵੇਖਿਓ ਕਿਤੇ, ਇੰਨਾ ਮੂੰਹ ਦੇਖਦਾ ਮੰਮੀ ਦਾ ਵੀ।
ਦੇਖਦਾ ਹੀ
ਕੋਈ ਫੋਟੋ, ਪਤਾ ਕੀ ਆ,
ਨਾ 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 ਨਾ,
ਮੰਮੀ ਤੁਸੀਂ ਪਕੌੜੇ ਕਿੱਦਾਂ ਕਰਦੇ ਹੋਣਗੇ?
ਰੋੜਾ ਲਾਈਆਂ ਨੇ, ਕੋਈ ਫੋਟੋ ਨਹੀਂ ਮੰਮੀ ਦੀ ਹੁਣ ਦਿੱਤੀ,
ਉਹਨਾਂ ਨੇ ਕਹੇ ਨਹੀਂ ਲਾਉਣ ਦੇਣੀ ਫੋਟੋ ਉਹਨਾਂ ਨੇ।
ਹੈ ਹੈ ਬੱਲੇ ਬੱਲੇ ਬੱਲੇ
ਫੋਟੋ ਲਾਉਣ ਨਹੀਂ ਦਿੱਤੀ ਨੰਗੇ ਮੂੰਹ।
ਉਹਦਾ ਜ਼ਮਾਨਾ ਹੋਰ ਹੁੰਦਾ ਸੀ ਨਾ।
ਨਹੀਂ, ਡੈਡੀ ਹੁਣਾਂ ਦਾ ਕੋਈ ਕਸੂਰ, ਡੈਡੀ ਹੁਣਾਂ ਨੇ ਕੈਮਰੇ ਵਾਲਾ
ਜ਼ਮਾਨਾ ਹੋਰ।
ਇਹ ਕਿਤੇ ਲੋਕੇ ਕੈਮਰਾ ਚਲਾਉਂਦੇ ਰਹੇ ਉੱਥਾਂ।
ਰੱਖਿਆ ਸੀ। ਹਾਂ, ਲੋਕੇ ਵਿਚਾਰੇ ਲਾਉਂਦੇ ਰਹੇ ਫੋਟੋਆਂ।
ਤੇ ਫਾਇਦਾ ਕੀ ਜਦੋਂ ਘੁੰਡ ਚ ਫੋਟੋ ਖਿੱਚੀ ਹੋਣੀ ਹੈ, ਹਨਾ?
ਆਹ ਘੁੰਡ ਵਿੱਚ ਸਾਰੀਆਂ ਫੋਟੋਆਂ ਖਿੱਚਦੀਆਂ।
ਚੰਗਾ ਲਿਆਉਂਦਾ ਸੀ ਕੈਮਰੇ ਵਾਲਾ ਵੀ ਚੰਗਾ ਹੁੰਦਾ ਸੀ ਕਾਦੀਆਂ ਦਾ।
ਹਾਂ, ਹਾਂਜੀ।
ਹੂੰ।
ਚਲੋ, ਇੱਕ ਇੱਕ ਵਾਰੀ ਸਾਨੂੰ ਬਹੁਤ ਬਹੁਤ ਵਧਾਈਆਂ ਫਿਰ।
ਹਾਂਜੀ, ਮੁਬਾਰਕਾਂ ਬਹੁਤ ਬਹੁਤ।
ਚਲੋ ਹੁਣ ਕੱਟੋ ਕੇਕ, ਲਿਆਓ ਪਲੇਟਾਂ।
ਨਹੀਂ ਯਾਰ, ਮੰਮੀ ਡੈਡੀ ਨੂੰ ਖਵਾ ਦੇ ਆ ਜੀਵਨ।
ਲਾਗੇ ਬਹਿ ਜਾਓ, ਫੋਟੋ ਖਿੱਚ ਲੈਣਾ ਨਾਲ।
ਆਓ ਜੋ ਜੀ, ਤੁਸੀਂ ਵੀ ਆਓ।
ਹਾਂਜੀ, ਆ ਗਏ ਜੀ, ਆ ਗਏ। ਆਪਾਂ ਡਾਈਪਰ ਚੇਂਜ ਕਰਨ ਲੱਗ ਪਏ ਆ।
ਆ ਲਓ ਫੜ।
ਜਾਓ, ਮੈਂ ਗਰਮੀ ਬੜੀ ਆ।
ਇਹ ਚ ਪਾ ਲਓ ਭਾਜੀ।
ਲੋ ਮੈਂ ਲਾਗੇ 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 ਬਹਿ ਜਾਓ, ਲਾਗੇ ਬਹਿ ਜਾਓ।
ਨਹੀਂ ਨਹੀਂ, ਕਾਲ ਆਪਾਂ ਆਓ ਤੁਸੀਂ
ਤੁਸੀਂ ਬਹਿ ਜਾਓ, ਬਹਿ ਜਾਓ।
ਆਹ
ਗੁਰਜਿੰਦਰ, ਤੁਸੀਂ ਆਓ,
ਲੈ ਸਾਨੂੰ ਤਾਂ ਕੇਕ ਖਾਣ ਦਾ ਮੌਕਾ ਦਿਓ, ਸਾਨੂੰ ਤਾਂ ਮੌਕਾ ਦਿਓ ਕੇਕ ਖਾਣ ਦਾ।
ਹੈ
ਇੱਕ ਫੋਟੋ ਮੈਂ ਆਪੇ ਖਵਾ ਲਿਆ।
ਥੋੜਾ ਹੀ ਥੋੜਾ ਜਿਹਾ ਥੋੜਾ ਜਿਹਾ।
ਜਾਂ ਤਾਂ ਸਹੀ ਫੋਟੋ ਦੋ ਜਾ।
ਫੋਟੋ ਲਓ।
ਇਹ ਆ ਮੇਰਾ ਗੁਲ ਫਤਿਹ, ਇਹ ਮੇਰਾ ਗੁਲ ਫਤਿਹ।
ਬਹੁਤ ਬਹੁਤ ਲਾਗੇ ਬਹੁਤ ਫੋਟੋ।
ਚੱਲ ਫੋਟੋ ਕਰਾਈਏ।
ਪਹਿਲਾਂ ਫੋਟੋ ਕਰਵਾ ਲਓ।
ਤੈਨੂੰ ਤਪਾ ਦਿਆਂਗੇ।
ਨੱਚਦੀ ਕੁੜੀ ਕਦੀ, ਕੋਈ ਗੱਲ ਕੋਈ ਗੱਲ ਨਹੀਂ, ਫਿਰ
ਹੋ ਗਈ। ਆਜੋ
ਮੰਮੀ ਜੀ,
ਚਲੋ ਸ਼ਨੀ, ਚੱਲ ਦਲਜੀਤ ਉੱਤੋਂ।
ਸਨੀ, ਦਲਜੀਤ, ਦਲਜੀਤ।
ਚਲੋ ਚਲੋ, ਕੋਈ ਨਹੀਂ, ਲੜੋ ਲਵਾਓ। ਫੋਟੋ ਕਰਵਾਓ। ਕੋਈ ਨਹੀਂ, ਸਾਹਮਣੇ
ਸਾਹਮਣੇ ਲੱਗੇ ਤੇ ਉਹ ਪਿੱਛੇ ਖਲੋ ਕੇ ਲਾਵਾਂ
ਨਹੀਂ ਮੇਰੀਆਂ।
ਚਲੋ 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 ਚਲੋ, ਫੜੋ ਤੁਸੀਂ, ਤੁਸੀਂ ਤਾਂ ਲਓ। ਓਏ ਮੈਂ ਥੱਲੇ ਡਿੱਗ ਪਿਆ ਹਰੇ।
ਮੈਂ ਖਵਾ ਵਾ, ਮੈਂ ਉੱਧਰ ਬਹਿ ਜਾਂਦੀ ਲਾਗੇ।
ਚੱਲ ਤੂੰ ਖਿੱਚ ਕੇ ਫੋਟੋ।
ਚਲ ਬਹੁਤ।
ਚੱਲ ਪੈ ਜਾ।
ਚੁੰਗੀ ਜੇ ਮੁਝੇ ਪਾਇਆ ਗਿਆ ਗੋਪੀ ਦੀ ਚੁੰਗੀ।
ਇਧਰ ਦੇਖੋ, ਇਧਰ
ਮੂੰਹ ਚੋਂ ਕੱਢ।
ਇੱਕ ਹੋਰ ਲਵਾ ਲਓ।
ਲਓ ਜੀ, ਕੇਕ ਅੱਜ ਆਪਾਂ ਕੱਟ ਤੇ ਹੁਣ ਸਾਡੇ ਖਾਣ ਪੀਣ ਵਾਸਤੇ ਆ ਗਿਆ ਸਮਾਨ ਤੇ ਆਪਾਂ ਆ ਗਏ ਹੁਣ ਅੰਦਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਬਾਹਰ ਬੈਠਾ ਨਹੀਂ ਜਾਂਦਾ। ਤੇ ਹੁਣ ਚੈੱਕ ਕਰੀਏ ਵੀ ਕਿਹੜੀ ਕਿਹੜੀ ਚੀਜ਼ ਆਈ ਆ ਹੈ। ਤੇ ਚਲੋ ਸਾਰੇ ਜਾਣੇ ਫਿਰ ਖਾਈਏ ਹੁਣ।
ਆ ਜਾਓ ਜਿੰਨੇ ਖਾਣਾ ਤੇ ਦੁਗਲਵਾਲ।
ਤੇ ਜਿੰਨੇ ਖਾਣੀਆਂ ਵਾ। ਇਹ ਕਿਹੜੀਆਂ ਚਾਪਾਂ ਵਾ?
ਚਿੱਲੀ
ਇਹ ਚਿਲੀ ਚਾਪ।
ਚਿੱਲੀ ਚਾਪ, ਚਿੱਲੀ ਚਾਪ ਤੇ
ਹਾਂ, ਰੰਗ ਸਾਰਿਆਂ ਦਾ ਇੱਕੋ ਜਿਹਾ ਹੀ ਹੈ।
Manchurian with paneer,
Manchurian with paneer ਤੇ ਨਾਲ ਸਾਡੇ ਹੈਗੇ ਆ
ਹੂੰ,
spring roll.
Spring roll.
ਠੀਕ ਠੀਕ।
ਤੇ ਅਸੀਂ ਹੁਣ ਖਾ ਕੇ ਤੇ ਫੇਰ ਵੇਖਾਂਗੇ ਵੀ ਕੀ ਟੇਸਟ ਵਾ ਇਹਨਾਂ ਦਾ ਹੈ।
ਫੇਰ ਤੁਹਾਨੂੰ ਮਿਲਦੇ ਆ।
ਲਓ ਮਨਜਿੰਦਰ ਜੀ, ਤੁਸੀਂ ਲਿਆਓ ਤਾਂ ਪਲੇਟਾਂ ਫੜਾਓ।
ਲਓ ਜੀ, ਲਓ।
ਪੰਥ ਵੀ ਪਲੇਟਾਂ ਲਓ।
ਲਓ ਲਓ ਜੀ, ਨਾਲ ਇੱਕ ਬੰਦਾ ਹੋਰ ਫੜੋ ਨਾ।
ਮੰਮੀ ਲਓ।
ਮੰਮਾ ਦਾ ਚਮਚਾ ਲੈ ਲਓ। ਲਓ ਜੀ, ਹੁਣ ਤੁਹਾਨੂੰ ਖਾ ਕੇ ਦੱਸਦੇ ਆ।
ਪੀਤਾ ਨੀ ਸੰਜੀਤ ਉਧਰ ਨੇ ਹਜੇ?
ਉਹ ਡਿਆ ਮਸਤੀ ਕਰਨ।
ਉਹਨੇ ਘੰਟਾ ਲਾਉਣਾ ਅੰਬ ਹੁੰਦਾ।
ਦੋ ਮਿੰਟ ਬਾਅਦ ਬੋਤਲ ਕੱਢ ਦਿੰਦਾ, ਫਿਰ ਬੋਤਲ ਕੱਢ ਦਿੰਦਾ, ਫਿਰ ਬੋਤਲ।
ਆਹੋ,
ਮੈਂ ਕਿਹਾ ਇੱਥੇ ਲੈ ਆਓ, ਪਿੱਛੇ ਜਾ ਕੇ।
ਜੀਵਨ ਬਹੁਤ
ਹੁਣ ਇਹ ਸਾਰੇ ਖਾਣੇ ਚਾਪਾਂ, ਇਹ ਤੇ ਬਹੁਤ ਜ਼ਿਆਦਾ ਸਵਾਦ ਵਾ, ਬਹੁਤ ਮਜ਼ਾ ਆਉਂਦਾ ਖਾਣ ਦਾ।
ਸਹੀ ਗੱਲ ਹੈ।
ਕਿਉਂ ਪਸੰਦ ਆਉਂਦੀਆਂ ਸਾਰਿਆਂ ਨੂੰ?
ਮੈਂ ਕਹਿੰਦਾ ਬਹੁਤ ਆਨੰਦ ਵੱਜੇ ਆ।
ਇੰਨਾ ਮਜ਼ਾ ਵੀ ਗੱਲ ਹੀ ਨਹੀਂ ਕਰਨ ਵਾਲੀ, ਬਹੁਤ ਟੇਸਟੀ ਆ ਸਨੀ, ਬਹੁਤ ਜ਼ਿਆਦਾ।
ਬਹੁਤ ਮਜ਼ਾ ਆਉਂਦਾ, ਨਾਲੇ ਭੁੱਖ ਲੱਗੀ ਸੀ ਨਾ।
ਇਕੱਠੇ ਬਹਿ ਕੇ ਖਾਣ ਦਾ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ।
ਹਾਂ,
ਸਹੀ ਗੱਲ ਆ ਨਾ।
ਇੱਕ ਆ ਸਾਡਾ ਬੰਦਾ।
ਵਿੱਚ ਨਾ ਡਿੱਗ ਪੁੱਤ ਆਵੇ ਵਿੱਚ ਨਾ ਡਿੱਗ।
ਉਹ ਵਿੱਚ ਨਾ ਡਿੱਗ ਪਈ।
ਪੰਤ ਖਾ ਲਾ ਕੁਛ।
ਕਿਸੇ ਸੇਵਾ ਕਰਨ ਸਾਰਿਆਂ ਦੀ।
ਆਲੋ ਪਾਪਾ।
ਆਪਾਂ ਬੇਟਿਆਂ ਖਾਣੇ ਨਾ।
ਡੈਡੀ ਨੂੰ ਕੌਲੀ ਚ ਪਾ ਕੇ ਤੇ ਦੇ ਆਓ ਹੈਨਾ।
ਇਹਨੇ ਖਾਣਾ ਨਹੀਂ, ਇਹਨੇ ਵੇਖ ਵੇਖ।
ਸਟਾਰਟ।
ਜਿਹੜੀਆਂ ਹੈਗੀਆਂ ਹੈਗੀਆਂ ਸੀ ਮਨਚੂਰੀਅਨ, ਉਹਦੇ ਨਾਲੋਂ ਵੀ ਸਵਾਦ। ਕੀ ਇਤਨੇ ਕੀ ਦਾ ਲੈ ਵੀ ਚਾਪਾਂ ਤੇ ਜਿਹੜੀਆਂ ਹੈਗੀਆਂ ਸੀ ਨਾ ਤੇ ਆਹ ਜਿਹੜਾ ਵੀ।
ਚਲੋ ਜੀ, ਆ ਮਨਚੂਰੀਅਨ ਦੇ ਉੱਤੋਂ ਸਵਾਦ ਆ।
ਹਾਂ, ਬਿਲਕੁਲ ਸਹੀ ਗੱਲ ਆ।
ਮਨਚੂਰੀਅਨ ਬਹੁਤ ਜ਼ਿਆਦਾ ਸਵਾਦ ਆ, ਬਹੁਤ ਮਜ਼ਾ ਆਉਂਦਾ ਖਾਣ ਦਾ।
ਹਾਂ ਹਾਂ। ਕਿਉਂ ਸੈਰਸ, ਵਧੀਆ ਲੱਗਾ? ਬਹੁਤ ਜ਼ਿਆਦਾ ਸਵਾਦ ਆ ਕੁਝ। ਹੂੰ।
ਮਜ਼ਾ ਆ ਗਿਆ।
ਕੋਈ ਕਸਰ ਤੇ ਨਹੀਂ ਰਹੀ?
ਨਾ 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 ਨਾ।
ਕਿਉਂ ਸਨੀ? ਸਨੀ ਕੋ ਬੋਲਿਆ ਨੀ ਜਾਣ ਡਿਆ,
ਗਮ
ਉਹਨੂੰ ਜ਼ਿਆਦਾ ਲੈਣ ਡਿਆ।
ਵਿਚਾਰੇ ਮੁਝੇ ਮਨਚੂਰੀਅਨ ਜੋ ਗਿਆ।
ਹਾਂ,
ਨਜ਼ਾਰੇ ਨਜ਼ਾਰੇ।
ਇੱਕ ਗੱਲ ਵਾ, ਬੰਦਾ ਚੀਜ਼ ਬਾਹਰੋਂ ਲੈ ਆਵੇ ਤੇ ਖਾਵੇ ਘਰ ਲਿਆ ਕੇ ਹਨਾ, ਫੇਰ ਹੀ ਮਜ਼ਾ ਹਨਾ।
ਹਾਂ, ਘਰ ਖਾਣ ਦਾ ਮਜ਼ਾ ਆਉਂਦਾ
ਘਰ ਖਾਣ ਦਾ ਮਜ਼ਾ ਆਉਂਦਾ ਵਾ ਤੇ ਉੱਥੇ ਤੇ ਮੁੜ ਕੇ ਨਾ ਕੁਰਸੀਆਂ ਤੇ ਬੈਠਾ ਵੀ ਨਹੀਂ ਗਿਆ ਜਾਂਦਾ।
ਹਨਾ।
ਘਰ ਬੰਦਾ ਇਹ ਤਸੱਲੀ ਨਾਲ ਬਹਿ ਬਹੂ ਕੇ ਜਿੱਦਾਂ ਮਰਜ਼ੀ ਆਪਣਾ ਖਾ ਲੈਂਦਾ ਹਨਾ।
ਸਾਰੇ ਸਪਰਿੰਗ ਰੋਲ ਦਈ ਹਾਂ।
ਇਹ ਆ ਵੀ ਬੜਾ ਬਹੁਤ ਹੀ ਵਧੀਆ ਸਾਰਾ ਜੁਗਾੜ ਬਣਿਆ।